ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਅੱਜ ਦੇ ਦਿਨਾਂ 'ਚ ਮੱਛਰ ਮੱਖੀ ਆ ਜਿਹੜਾ, ਉਹ ਬਹੁਤ ਪਰੇਸ਼ਾਨ ਕਰਦਾ ਪਸ਼ੂਆਂ ਨੂੰ, ਜਿਹਦੇ ਕਰਕੇ ਪਸ਼ੂ ਬਿਮਾਰ ਵੀ ਬਹੁਤ ਹੁੰਦੇ ਨੇ ਤੇ ਦੁੱਧ ਵੀ ਬਹੁਤ ਘਟਦੇ ਨੇ। ਅੱਜ ਦੀ ਵੀਡੀਓ 'ਚ ਵੀਰੇ ਆਪਾਂ ਇਹ ਫਾਰਮੂਲਾ ਦੱਸਾਂਗੇ ਵੀ ਜਿਹਦੇ ਨਾਲ ਮੱਖੀ ਮੱਛਰ ਤੁਹਾਡੇ ਪਸ਼ੂ ਦੇ ਲਵੇ ਵੀ ਨਹੀਂ ਲੱਗੂ। ਆ ਤੁਹਾਡੇ ਸਾਹਮਣੇ ਰਾਤ ਨੂੰ ਨੌਂ ਵਜੇ ਦੀ ਵੀਡੀਓ ਆ, ਇਹ ਖੇਤਾਂ ਦੀ ਵੀਡੀਓ ਆ ਵੀਰੇ। ਪਿੰਡ 'ਚ ਤਾਂ ਜਿਹੜਾ ਮੱਛਰ ਆ ਉਹ ਬਹੁਤ ਘੱਟ ਹੁੰਦਾ ਤੇ ਖੇਤਾਂ 'ਚ ਤੁਹਾਨੂੰ ਪਤਾ ਵੀ ਮੱਛਰ ਬਹੁਤ ਜ਼ਿਆਦਾ ਹੁੰਦਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਇੰਨਾ ਗੰਦ ਪਾਇਆ ਹੋਇਆ ਡੰਗਰਾਂ ਨੇ। ਇਹ 'ਚ ਵੀਰੇ ਤੁਸੀਂ ਕਰਨਾ ਕੀ ਆ ਵੀ ਅੱਧਾ ਲੀਟਰ ਡੀਜ਼ਲ ਲੈਣਾ, ਢਾਈ ਸੌ ਐਮ ਐਲ ਤੁਸੀਂ ਫਰਨੈਲ ਲੈਣੀ ਆ, ਸੌ ਗ੍ਰਾਮ ਤੁਸੀਂ ਲੈਣਾ ਸਰੋਂ ਦਾ ਤੇਲ ਤੇ ਦਸ ਤੋਂ ਬਾਰਾਂ ਗ੍ਰਾਮ ਤੁਸੀਂ ਕੋਈ ਵੀ ਚਿੱਚੜਾਂ ਵਾਲੀ ਦਵਾਈ ਲੈ ਸਕਦੇ ਹੋ। ਉਹਨੂੰ ਵੀਰੇ ਇੱਕ ਬੋਤਲ 'ਚ ਪਾ ਕੇ ਉਹਦੇ ਨਾਲ ਸਪਰੇਅ ਕਰਨੀ ਆ। ਤੁਹਾਡੇ ਸਾਹਮਣੇ ਦੀ ਵੀਡੀਓ ਆ। ਇਹਦੇ ਨਾਲ ਵੀਰੇ ਤੁਹਾਡੇ ਪਸ਼ੂਆਂ ਦੇ ਲਵੇ ਵੀ ਨਹੀਂ ਲੱਗੂ ਮੱਛਰ। ਇਹਦੇ ਨਾਲ ਪਸ਼ੂ ਦੁੱਧ ਵੀ ਨਹੀਂ ਘਟਦੇ। ਆ ਤੁਹਾਡੇ ਸਾਹਮਣੇ ਦੇਖ ਲਓ, ਆ ਬੋਤਲ 'ਚ ਅਸੀਂ ਇਹ ਸਪਰੇਅ ਪਾਈ ਹੋਈ ਆ। ਇਹ ਤੁਸੀਂ ਲਾ ਲਓ ਵੀ ਦਸ ਤੋਂ ਬਾਰਾਂ ਪਸ਼ੂਆਂ ਦੀ ਇਹ ਡੋਜ਼ ਆ ਜਿਹੜੀ ਤੁਹਾਨੂੰ ਮੈਂ ਵੀਡੀਓ 'ਚ ਦੱਸ ਚੁ- ਦੱਸ ਚੁੱਕੇ ਆ। ਇਹਦੇ ਨਾਲ ਵੀਰੇ ਆ ਦੇਖ ਲਓ, ਜਮਾਂ ਹੀ ਮੱਖੀ ਮੱਛਰ ਲਵੇ ਵੀ ਨਹੀਂ ਆਉਂਦਾ ਡੰਗਰਾਂ ਦੇ। ਆਹ ਦੇਖ ਲਓ ਕਿੰਨਾ ਕੁ ਗੰਦ ਪਿਆ ਹੋਇਆ। ਨੌਂ ਵਜੇ ਰਾਤ ਦੀ ਇਹ ਵੀਡੀਓ ਆ। ਤੁਸੀਂ ਸਾਰੇ ਜਾਣੇ ਇਹ ਜਿਹੜੀ ਜਿਹੜਾ ਫਾਰਮੂਲਾ ਹੈ ਵਰਤ ਕੇ ਤੁਸੀਂ ਦੱਸਿਓ ਜ਼ਰੂਰ ਵੀ ਕਿਵੇਂ ਦਾ ਤੁਹਾਨੂੰ ਲੱਗਿਆ। ਸਾਨੂੰ ਤਾਂ ਵੀਰੇ ਬਹੁਤ ਵਧੀਆ ਰਿਜ਼ਲਟ ਮਿਲੇ ਨੇ। ਅਸੀਂ ਸਾਨੂੰ ਹੋ ਗਏ ਘੱਟੋ ਘੱਟ ਨਹੀਂ ਚਾਰ ਤੋਂ ਪੰਜ ਦਿਨ ਵਰਤਦਿਆਂ ਨੂੰ, ਜਮਾਂ ਹੀ ਜਾਣੀ ਕਿ ਇੱਕ ਪਰਸੈਂਟ ਵੀ, ਜਿਵੇਂ ਸਵੇਰੇ ਵੀ ਉੱਠਦੇ ਆ, ਜਮਾਂ ਹੀ ਨਹੀਂ ਪਸ਼ੂਆਂ ਦਾ ਗੰਦ ਪਾਇਆ ਹੁੰਦਾ। ਕਿਉਂਕਿ ਵੀਰੇ ਜੇ ਮੱਖੀ ਮੱਛਰ ਲੜੂਗਾ, ਪਸ਼ੂ ਦੁੱਧ ਵੀ ਘਟੂਗਾ ਤੇ ਉਹਦੇ ਨਾਲ ਪਸ਼ੂ ਵੀ ਨਾ ਚੰਗੀ ਤਰ੍ਹਾਂ ਬੈਠ ਸਕੇ ਨਾ ਖੜ ਸਕੇ। ਇਹ ਫਾਰਮੂਲਾ ਵੀਰੇ ਤੁਸੀਂ ਜ਼ਰੂਰ ਵਰਤ ਕੇ ਦੇਖਿਓ ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਰੇ ਵੀ ਇਹ ਫਾਰਮੂਲਾ ਤੁਹਾਨੂੰ ਕਾਰਗਰ ਸਾਬਤ ਹੋਇਆ ਜਾਂ ਨਹੀਂ। ਸਾਨੂੰ ਤਾਂ ਵੀਰੇ ਇਹਦੇ 'ਚ ਬਹੁਤ ਵਧੀਆ ਰਿਜ਼ਲਟ ਮਿਲੇ ਨੇ। ਧੰਨਵਾਦ ਜੀ ਸਾਰਿਆਂ ਦਾ।